ਮੇਰਾ ਨਾਮ ਜਸਵਿੰਦਰ ਕੌਰ ਕਿਹੜਾ ਪਿੰਡਾ ਤੁਹਾਡਾ ਜੀ ਮਾਨਕੀਆ ਜੀ ਜੁਣੀ ਅੱਜ ਮੀਨ ਚੌਂਕ 'ਚ ਖੜੇ ਹੋ ਹਾਂਜੀ ਹੱਥ 'ਤੇ ਤੁਹਾਡੇ ਪੋਸਟਰ ਆ ਕਿ ਕਬੱਡੀ ਖਿਡਾਰੀ ਲਿਖਿਆ ਹੋਇਆ ਹਾਂਜੀ ਕੀ ਮਾਮਲਾ ਜੀ ਤਰਨਾ ਲਾਇਆ ਮੈਂ ਤਰਨਾ ਜੀ ਇਹ ਲਾਇਆ ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ ਸਾਡੇ ਨਗਰ ਕੀਰਤਨ ਨਿਕਲਣਾ ਸੀ ਤੇ ਚਲੋ ਕੋਈ ਬੰਦਾ ਗਲਤ ਨਾਂ ਰਲ ਗਿਆ ਤਾਂ ਦੂਇਆਂ ਨੂੰ ਤਾਂ ਨਹੀਂ ਮਾਰਨਾ ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇਕ ਚੱਲੰਦੇ ਠੀਕ ਹੈ ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ ਕੋਈ ਮੇਰੇ ਪੋਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਵੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਤਾਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਮੈਂ ਮਾਏ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕਰਦਾ ਸੀ ਤੁਸੀਂ ਪੋਸਟਰ ਲਿਖਿਆ ਹੋਇਆ ਹਾਂਜੀ ਇਹਨੂੰ 2-3 ਸਾਲ ਹੋ ਗਏ ਜਿੱਥੇ ਖੇਡ ਕੇ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਅਸੀਂ ਵਾਂਗ ਕਰਦੇ ਆ ਮੈਂ ਬਿੰਦੂ ਉਹੋ ਚਾਰੇ ਸਾਹਮਣੇ ਚਾਹੀਦਾ ਉਹਨਾਂ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਓ ਤੇ ਧਰਨਾ ਹੁਣ ਕਰੋ ਤਾਂ ਚੱਲੂਗਾ ਜਾਇਜ਼ ਧਰਨਾ ਚੱਲ ਜਾਵੇ ਕਿੰਨੇ ਪੈਸੇ ਕਿਤਾਬੀ ਗਿਆ ਮਰਤਾ ਗਿਆ ਉਹ ਕਿ ਮਿੱਟੀ ਆ ਉਹਦਾ ਸਨਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਹੋਇਆ ਕੋਈ ਨਾ ਕੁਛ ਨਹੀਂ ਹੋਇਆ ਅਸੀਂ ਕੋਈ ਪੈਸੇ ਉਹਨੇ ਭੁੱਖੇ ਨਹੀਂ ਪੜਸ ਵਾਲਿਆਂ ਨੂੰ ਪਾਲੇ ਕਿ ਤੇ ਪੈਸੇ ਗਰੀਬ ਅਸੀਂ ਮੈਂ ਕਾਕਾ ਖਾਣਾ ਮੈਂ ਕਾਕਾ ਖੋਤ ਕੇ ਗੁਜ਼ਾਰਾ ਕਰਦੀਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਕਰ ਉਹ ਵੀ 10 ਕਿਲੋ ਦੁੱਧ ਮੇਰੇ ਕਰਾ ਠੀਕ ਹੈ ਜਿੰਦਾ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਪਿੰਡ ਮੇਰਾ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਤਰਨਾ ਲਾਇਆ ਹੋਇਆ ਮੇਰੇ ਚੌਂਕ ਦੇ ਵਿੱਚ ਹੱਥੇ ਪੋਸਟਰ ਫੜਿਆ ਹੋਇਆ ਕੋਟੀ ਘਟਾਰੀ ਦਾ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾੜ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਇੱਕ ਕਬੱਡੀ ਕਿਤੇ ਟਾਈਮ ਦੁੱਲਦਾ ਸੀਗਾ ਸਾਰੇ ਛੋਟੇ ਹੁੰਦੇ ਦੀ ਸਕੂਲ ਟਾਈਮ ਦੀ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂਰਨਾਮੈਂਟਾਂ 'ਚ ਖੇਡਣ ਲੱਗ ਗਿਆ ਜੀ ਨਾਰਮਲ ਵਾਸਤੇ ਕੰਮ ਕਰਦਾ ਸੀ ਕਬੱਡੀ ਖੇਡਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਸਰ aí ਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਪਾਸ਼ਾ ਜੀ ਦੇ ਪ੍ਰਵਾਸ ਪੇਰੀ ਨਿਕਲਦੀਆਂ ਸੀਗੇ ਨਗਰ ਕੀਰਤਨਾਂ ਉਹ ਪਿੰਡ 'ਚ ਗੁਰਦੁਆਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾ ਪਿੰਡ 'ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਪਛਾਤੇ ਬੰਦੇ ਜਿਨ੍ਹਾਂ ਦੇ ਨਾਲ ਤੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਤਾਂ ਕਹਿਣਾ ਕਿ ਕੋਈ ਮਰਜ਼ੀ ਲੱਗਦੀ ਹੈ ਇਹ ਹੈਗੀ ਸੱਚੀ ਗੱਲ ਹੈ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤਾਰਨਾ ਧਰਨਾ ਬਿਰਨ ਧਰਨਾ ਨਾ ਲਾਓ ਵੀ ਧਰਨੇ ਬਾਅਦ ਚ ਲਾਇਓ ਪਹਿਲਾ ਮੁੰਡੇ ਨੂੰ ਪੋਸਟਮੈਨ ਨੂੰ ਕਰਾ ਕੇ ਉਹਦੀ ਸੰਸਕਾਰ ਕਰ ਦਿਓ ਹੁਣ ਮੰਗ ਕੀ ਹੋਦੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਕਰਨਾ ਕਦੋਂ ਤੱਕ ਲੱਗਿਆ ਰਹੂਗਾ ਤਾਰਨਾ ਜੱਜਾ ਜਿੰਨਾ ਜੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ ਕੀ ਕਰੇ ਮਰ ਜਾ ਮੇਰੇ ਨਾਲ ਰੰਮਾ ਨਾ ਜੀ ਮੇਰੇ ਨਮਨ ਮਨ ਮੇਰੇ ਪ੍ਰਾਦੀਦ ਅੱ ਤੋਂ ਕਿ ਮੈਂ ਉਹਦੇ ਛੋਟੇ ਪਹਿਣਾ ਮੇਰੇ ਤੋਂ ਛੋਟਾ ਸੀ ਉਹ ਪਹਿਣਾ ਤੋਂ ਉਪਰ ਆਇਆ ਅਸੀਂ ਕੁਛ ਨਹੀਂ ਚਾਹੁੰਦੇ ਅਸੀਂ ਬਸ ਇਨਸਾਫ ਚਾਹੁੰਨੇ ਹਾਂ ਅੱਜ ਮੇਰੇ ਪ੍ਰਾਣਾਂ ਤੋਂ ਇਹ ਕੱਲੂ ਕਿਸੇ ਦੇ ਪ੍ਰਾਣਾਂ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਪ੍ਰਾਣਾ ਕਿਸੇ ਦਾ ਮਨ ਅੱਪੋ-ਤਮਰੇ ਸਾਡੇ ਪਰਾਦੇ ਉਹ ਵੀ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸ ਟਲਸ ਦੇ ਸਤੋਂ ਛੋਟਾ ਪਰ ਵੱਡਾ ਲਗਾ ਸਾਡੇ ਘਰ ਚ ਅਸੀਂ ਚਾਰ ਪੈਨ ਪਨਾ ਜੀ ਹਾਂ ਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਨਾਲ ਕਿਸੇ ਹੋਰ ਨਾਲ ਦਿਹਾੜੀ ਲਾਉਣ ਲੱਗ ਜਾਂਦਾ ਚੱਲੇ ਜਾਂਦਾ ਸਿਕਾ ਦੀ ਹਾਂ ਜੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਹੋ ਰਿਹਾ ਹੈ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਦੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹ ਅਰਦਾਸ ਕਰਦੇ ਆਂ ਵੀ ਸਾਡੇ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਹੈ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਦੇਖਦਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਤਾਂ ਦਿਲ ਨਹੀਂ ਕਰਦਾ ਰੋੜਦਿਆਂ ਕਿ ਬੈਠਣ ਨੂੰ ਅਸੀਂ ਬੈਠੇ ਸਾਡਾ ਦਿਲ ਤੁਹਾਨੂੰ ਪਤਾ ਸੀ ਕਿਵੇਂ ਬੈਠਿਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਸਾਡਾ ਇਨਸਾਫ ਦਵਾਵੇ ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਾਂ ਤਾਂ ਤੁਸੀਂ ਗਿਰਫਤਾਰ ਕਰਦੋ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਤੁਹਾਡੇ ਸਾਹਮਣੇ ਅੰਜੱਟ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਵਾਸੀ ਨੇ ਲਗਾਇਆ ਹੋਇਆ ਕਿ ਦੋਸ਼ੀਆਂ ਦੇ ਮੰਦ ਨੂੰ ਲੈ ਕੇ ਤੇ ਇਹ ਨਹੀਂ ਸਾਡੇ ਕੋਲ ਪਰसों ਜਿਹੜੀ ਫਾਇਰਿੰਗ ਐਕਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਫਆਰ ਨੰਬਰ ਇਹਦੀ 307 ਅੰਡਰ ਸੈਕਸ਼ਨ 103 109 VNFS 190 ਤੇ 191 VNFS 25 ਜੂਨਾ ਨਾਡ ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨਾਲ ਉਹਦੇ ਸੰਬੰਧੀ ਜਿਹੜੇ ਇਹਨਾਂ ਦੇ ਕੋਈ ਸਪੋਰਟਰ ਸੀ ਮੁਲਮਾਂ ਦੇ ਪਨਾਹ ਦੇ ਨਾਲ ਇਹਨਾਂ ਨੂੰ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਯੋਤੀ ਜਦਵ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅਡਾ ਟਕਾਣਿਆਂ ਦੇ ਰੇਡ ਕਰ ਲਈ ਗੀਆਂ ਐ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਬੇੜੇ ਅਸੀਂ 10 ਬੰਦੇ ਕੱਲ ਦੇ ਹੀ ਅਰੈਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਰਡ ਤੇ ਆ ਜਿਹੜੇ ਮੁੱਲਮ ਆ ਜਿਹੜੇ ਅਸਲੀ ਜਿਹੜੇ ਮੁੱਲਮ ਜਿਹੜੇ ਫਾਇਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾਂ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇਥੇ ਅਲਾਉ ਨਹੀਂ ਕਰਾਂਗੇ ਤਾਂ ਮੇਰੇ ਤੱਕ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਵਾਰਡ ਫੋਨ ਦੇਣਾ ਨਾ ਸਰਕਾਰ ਹੁੰਦਾ ਨਹੀਂ ਅਸੀਂ ਇਹ ਪਰਿਵਾਰ ਨਾਲੇ ਇਹ ਸਦਾ ਕਰ ਰਹੇ ਆ ਪਰਿਵਾਰ ਨੂੰ ਸਮਝਾ ਰਹੇ ਆ ਕਿਉਂਕਿ ਪੋਸਟ ਵਾਰਡ ਨੂੰ ਜਿਹੜਾ ਉਹ ਜ਼ਰੂਰੀ ਆ ਨਹੀਂ ਤਾਂ ਪੋਸਟਾਉਣ ਜਿਹਨਾਂ ਨੂੰ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਆ ਲਿਖਦੇ